ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਕਰਦਾ ਤੁਸੀਂ ਵੀ ਠੀਕ ਹੋਵੋਗੇ। ਦੋਸਤੋ, ਅੱਜ ਤੁਹਾਡੇ ਨਾਲ ਆਪਾਂ ਦੁਨੀਆ ਦੇ ਇੱਕ ਐਸੇ ਦੇਸ਼ ਦੀ ਵੀਡੀਓ ਸ਼ੇਅਰ ਕਰਨ ਲੱਗੇ ਹਾਂ ਦੋਸਤੋ, ਜਿਹੜਾ ਕਿ ਦੁਨੀਆ ਦੇ ਵਿੱਚ ਸਭ ਤੋਂ ਛੋਟਾ ਦੇਸ਼ ਹੈ ਤੇ ਬਹੁਤ ਹੀ ਜ਼ਿਆਦਾ ਖੂਬਸੂਰਤ ਹੈ। ਦੋਸਤੋ, ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ ਤੇ ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਨ ਲੱਗੇ ਹਾਂ।
ਲੇਕ ਵੇਖੋ ਜੀ, ਹਰੇ ਰੰਗ ਦੀ ਲੇਕ, ਕਿੱਡੀ ਸੋਹਣਾ ਪਾਣੀ, ਹਰਿਆ ਰੰਗ। ਉਹ ਜਿਹੜੇ ਸਾਹਮਣੇ ਪਹਾੜ ਹਨ ਵੇਖੋ, ਉਹਨਾਂ ਦੇ ਉੱਤੇ ਅਜੇ ਵੀ ਬਰਫ਼ ਹੈ। ਦੁਨੀਆ 'ਚ ਆਪਣੀ ਖੂਬਸੂਰਤੀ ਵਾਸਤੇ ਹੀ ਮਸ਼ਹੂਰ ਹੈ ਜੀ ਇਹ ਸ਼ਹਿਰ, ਇਹ ਦੇਸ਼। ਆਹ ਹੁੰਦੇ ਆ ਗੰਡੋਲਾ ਜਿਹਨੂੰ ਕਹਿੰਦੇ ਆ, ਉਹ ਥੱਲਿਓਂ ਆ ਰਹੇ ਆ, ਇਹ ਪਹਾੜ ਤੇ ਇੱਧਰ ਨੂੰ ਜਾ ਰਹੇ ਆ। ਅਸੀਂ ਪੜ੍ਹਦੇ ਸੀ, ਇੱਥੇ ਲਿਖਿਆ ਸੀ ਕਿ ਬਹੱਤਰ ਝਰਨੇ ਆ ਇਹਦੇ ਲਾਗੇ। ਇਹ ਦੁਨੀਆ ਵਿੱਚ ਸਭ ਤੋਂ ਖੂਬਸੂਰਤ ਪਿੰਡਾਂ ਦੇ ਵਿੱਚ ਇਹਦਾ ਨਾਂ ਆਉਂਦਾ ਹੈ ਜੀ।
ਯੂਰਪ ਟੂਰ ਦੇ ਚੱਲਦਿਆਂ ਭਾਈ ਸਾਹਿਬ ਭਾਈ ਨਿਸ਼ਾਨ ਸਿੰਘ ਜੀ ਆਸਟ੍ਰੇਲੀਆ ਤੇ ਦਾਸ, ਅਸੀਂ ਯੂਰਪ ਦੇ ਕਈ ਦੇਸ਼ਾਂ ਦੇ ਚੱਕਰ ਕੱਟਦੇ ਹੋਏ, ਜਿਸ ਤਰ੍ਹਾਂ ਪਹਿਲੀ ਵੀਡੀਓ ਦੇ ਵਿੱਚ ਦੱਸਿਆ ਸੀ ਕਿ ਅਸੀਂ ਚੌਵੀ ਘੰਟਿਆਂ ਦੇ ਵਿੱਚ ਪੰਜ ਦੇਸ਼ਾਂ ਦੇ ਵਿੱਚ ਚੱਕਰ ਕੱਟਣਾ ਸੀ, ਉਸ ਦੇ ਚੱਲਦਿਆਂ ਅਸੀਂ ਅੱਜ ਪਹੁੰਚ ਗਏ ਹਾਂ ਸਵਿਟਜ਼ਰਲੈਂਡ ਤੇ ਇੱਕ ਛੋਟਾ ਜਿਹਾ ਦੇਸ਼ ਹੈ ਲਿਚਨਸਟਾਈਨ। ਇਹਨਾਂ ਦੋਨਾਂ ਦੇਸ਼ਾਂ ਦਾ ਬਾਰਡਰ ਹੈ। ਇਹ ਨਹਿਰ ਇਹਨਾਂ ਦੋਨਾਂ ਦੇਸ਼ਾਂ ਨੂੰ ਡਿਵਾਈਡ ਕਰਦੀ ਹੈ। ਅੱਧੀ ਨਹਿਰ ਲਿਚਨਸਟਾਈਨ ਦੇ ਵਿੱਚ ਹੈ ਤੇ ਨਾਲ ਸਵਿਟਜ਼ਰਲੈਂਡ ਹੈ। ਆ ਨਾਲ ਸ਼ਹਿਰ ਇਹਦੇ ਪੈਂਦਾ ਵਡੂਜ਼, ਇਸ ਦੀ ਰਾਜਧਾਨੀ ਹੈ। ਛੋਟਾ ਜਿਹਾ ਦੇਸ਼ ਹੈ ਇਹ, ਇੱਕ ਬੜਾ ਹੀ ਖੂਬਸੂਰਤ ਦੇਸ਼ ਹੈ। ਆਓ ਇਸ ਦੇ ਵੀਡੀਓ ਦੇ ਵਿੱਚ ਸਾਰੀ ਗੱਲ ਕਰੀਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਵੀਰ ਜੀ ਹੁਣਾਂ ਨੇ ਦੱਸਿਆ, ਵੇਖੋ ਆ ਜਿਹੜੀ ਨਦੀ ਹੈ ਨਾ, ਉਧਰ ਸਵਿਟਜ਼ਰਲੈਂਡ ਆ ਤੇ ਆਹ ਲਿਚਨਸਟਾਈਨ ਜਿਹੜਾ ਇਹ ਪੱਚੀ ਕਿਲੋਮੀਟਰ ਦੇ ਏਰੀਏ ਦੇ ਵਿੱਚ ਦੇਸ਼ ਆ ਜੀ, ਬਸ ਛੋਟਾ ਜਿਹਾ ਦੇਸ਼ ਆ। ਇਹਦੇ ਵਿੱਚ ਬਹੁਤ ਸਾਰੇ ਪੈਲੇਸ ਹਨ ਜਿਹੜਾ ਮਸ਼ਹੂਰ ਹੈ ਤੇ ਵਡੂਜ਼ ਸ਼ਹਿਰ ਜਿਹੜਾ ਇਹ ਸ਼ੁਰੂ ਹੋ ਰਿਹਾ ਜਿੱਥੇ ਅਸੀਂ ਖੜੇ ਆ। ਹੁਣ ਅਸੀਂ ਚੱਲੇ ਵਡੂਜ਼ ਸ਼ਹਿਰ ਵੇਖਣੀ। ਤੇ ਆਹ ਨਦੀ ਦੇਖੋ, ਇਹਨਾਂ ਦੇ ਆਪਣੇ ਨਾ ਪਾਣੀਆਂ ਦੇ ਝਗੜੇ ਚੱਲਦੇ। ਮੈਂ ਹੈਰਾਨ ਆ ਵੀ ਆ ਜਿਵੇਂ ਨਦੀ ਅੱਧੀ ਕੁ ਕਹਿ ਲਓ ਸਵਿਟਜ਼ਰਲੈਂਡ 'ਚ ਤੇ ਅੱਧੀ ਇੱਧਰ ਆ, ਤੇ ਇਹਦੇ ਵਿੱਚ ਕਿੱਦਾਂ ਪਾਣੀ ਵੰਡਦੇ, ਕਿਉਂਕਿ ਇਹਨਾਂ ਦੇ ਝਗੜੇ ਨਹੀਂ ਆ, ਪਾਣੀ ਦੀ ਲੋੜ ਨਹੀਂ ਇਹਨਾਂ ਨੂੰ, ਵਾਧੂ ਇੱਥੇ ਪਰਮੇਸ਼ਰ ਪਾਉਂਦਾ। ਹੁਣ ਵੀ ਮੀਂਹ ਪੈ ਰਿਹਾ ਤੇ ਪਹਾੜ ਸੋਹਣੇ ਆ, ਉੱਚੇ ਆ। ਅੱਜ ਹੁਣ ਇਸ ਤੋਂ ਬਾਅਦ 'ਚ ਅਸੀਂ ਸਵਿਟਜ਼ਰਲੈਂਡ ਜਾਣਾ, ਪਰ ਮੀਂਹ ਪੈ ਰਿਹਾ ਸਾਰੇ ਸਵਿਟਜ਼ਰਲੈਂਡ ਦੇ ਵਿੱਚ। ਪਰ ਚਲੋ ਗੁਰੂ ਸਾਹਿਬ ਜਿਵੇਂ ਵੀ ਆਪਾਂ ਦਰਸ਼ਨ ਕਰਾਉਣਗੇ। ਆਓ ਹੁਣ ਆਪਾਂ ਤੁਹਾਨੂੰ ਵਡੂਜ਼ ਦਿਖਾਉਂਦੇ ਆ। ਪਹਿਲਾਂ ਤੇ ਤੁਸੀਂ ਉਹ ਸਕਰੀਨ ਦੇ ਵਿਚਕਾਰ ਵੇਖੋ ਪਹਾੜ ਦੇ ਉੱਤੇ ਕਿੱਥੇ ਲੱਗੀ ਹੋਈ ਕ੍ਰੇਨ, ਫਿਰ ਇੱਕ ਟਾਵਰ ਹੈ, ਫਿਰ ਟਾਵਰ ਤੋਂ ਥੱਲੇ ਆ ਜਾਓ ਤੇ ਆਹ ਵੇਖੋ ਇੱਕ ਕੈਸਲ ਹੈ ਇਹ ਵੀ, ਤੇ ਆ ਆਪਾਂ ਖੜੇ ਆ। ਸੋ ਕਾਫੀ ਦੂਰ ਹੈ ਜੀ ਪਹਾੜ ਉੱਚੇ ਥਾਂ। ਸਾਡੇ ਕੋਲ ਸਮਾਂ ਬੜਾ ਸੀਮਤ ਹੈ, ਸਿਰਫ ਪੰਜ ਛੇ ਘੰਟੇ ਆ ਸਾਡੇ ਕੋਲ ਸਾਰਾ ਸਵਿਟਜ਼ਰਲੈਂਡ ਦੇਖਣਾ, ਇਸ ਤੋਂ ਬਾਅਦ 'ਚ ਜਿੱਥੇ ਜਾ ਸਕੇ। ਇਸ ਕਰਕੇ ਅਸੀਂ ਕਿਸੇ ਵੀ ਕੈਸਲ ਦੇ ਅੰਦਰ ਨਹੀਂ ਜਾ ਰਹੇ ਅੱਜ। ਅੱਜ ਜ਼ਿਆਦਾ ਸੀਨਰੀਆਂ ਦੇਖਾਂਗੇ, ਕੁਛ ਨੈਚੁਰਲ ਥਾਵਾਂ ਵੇਖਾਂਗੇ। ਸੋ ਇਹ ਮੇਨ ਸ਼ਹਿਰ ਆ ਗਿਆ, ਇੱਕੋ ਹੀ ਚੌਂਕ ਆ ਵਿੱਚ, ਬੜਾ ਛੋਟਾ ਜਿਹਾ ਟਾਊਨ ਆ, ਇਹਦੀ ਰਾਜਧਾਨੀ ਹੈ, ਕਿਉਂਕਿ ਦੇਸ਼ ਹੀ ਵੇਖੋ ਨਾ ਪੱਚੀ ਕਿਲੋਮੀਟਰ ਦਾ ਤੇ ਸਕੁਏਅਰ ਥੋੜਾ ਜਿਹਾ ਤੇ ਏਰੀਆ ਵਾ, ਤੇ ਉਹਦੇ ਵਿੱਚ ਹੀ ਇਹ ਛੋਟਾ ਜਿਹਾ ਟਾਊਨ ਆ ਜਿਹਦੇ ਵਿੱਚ ਥੋੜਾ ਜਿਹਾ ਆਪਾਂ ਹੁਣ ਵੇਖਦੇ ਹਾਂ ਇੱਥੇ ਉਹ ਟ੍ਰੇਨ ਬਣੀ ਹੋਈ ਹੈ, ਲੋਕ ਵੇਖਣ ਜਾਂਦੇ, ਜਿਵੇਂ ਥੋੜਾ ਘੁੰਮਦੇ ਹੋਣਗੇ। ਟੂਰਿਸਟ ਸਪੌਟ ਤੇ ਯੂਰਪ 'ਚ ਜਾਂ ਵੈਸਟਰਨ ਕਲਚਰ 'ਚ ਝੱਟ ਬਣਾ ਦਿੰਦੇ ਆ।
ਬਸ ਛੋਟਾ ਜਿਹਾ ਟਾਊਨ ਆ ਜੀ, ਤੁਸੀਂ ਦੇਖੋ ਬਹੁਤੀ ਭੀੜ ਵੀ ਨਹੀਂ ਹੈਗੀ। ਸੋ ਆਹ ਉੱਪਰ ਕੈਸਲ ਹੈ ਜਿਹੜਾ ਇੱਥੋਂ ਦਾ ਪ੍ਰਿੰਸ ਹੈ, ਪਰ ਇਹ ਵੇਖੋ ਕੰਮ ਚੱਲ ਰਿਹਾ, ਕ੍ਰੇਨ ਵੀ ਲੱਗੀ ਹੋਈ ਹੈ ਤੇ ਜਾਣਾ ਨਹੀਂ ਅਸੀਂ ਉੱਥੇ। ਆਹ ਥੱਲੇ ਸ਼ਹਿਰ ਹੈ। ਸੋ ਸ਼ਹਿਰ ਦਾ ਤੁਸੀਂ ਇੱਕ ਨਜ਼ਾਰਾ ਦੇਖ ਲਓ, ਫਿਰ ਆਪਾਂ ਅੱਗੇ ਚੱਲਣਾ। ਛੋਟਾ ਜਿਹਾ ਦੇਸ਼ ਤੇ ਛੋਟਾ ਜਿਹਾ ਸ਼ਹਿਰ, ਚਾਹੇ ਆਸਟਰੀਆ ਹੋਵੇ, ਚਾਹੇ ਜਰਮਨੀ ਹੋਵੇ, ਚਾਹੇ ਇੱਥੇ ਤਕਰੀਬਨ ਲੈਂਗੁਏਜ ਸਾਰੇ ਥਾਂ ਜਰਮਨੀ ਹੀ ਚੱਲਦੀ ਹੈ ਜੀ, ਜਰਮਨ ਲੈਂਗੁਏਜ। ਤੇ ਆਸਟਰੀਆ ਤੇ ਸਵਿਟਜ਼ਰਲੈਂਡ ਦੇ ਨਾਲ ਇਹਦੀ ਜਿਹੜੀ ਬਾਰਡਰ ਲੱਗਦਾ ਹੈ। ਲੰਚ ਕਰ ਲਿਆ ਸਿੰਘਾਂ ਨੇ ਸੈੱਲ ਦਾ, ਤੁਰ ਪਈਆਂ ਫੌਜਾਂ ਹੁਣ ਅੱਗੇ। ਤੇ ਕਿੰਨਾ ਸੋਹਣਾ ਚੌਂਕ ਹੈ, ਸੋਹਣਾ ਚਰਚ ਹੈ। ਤੇ ਹੁਣ ਆਪਾਂ ਇਸ ਸ਼ਹਿਰ ਨੂੰ, ਦੇਸ਼ ਨੂੰ ਬਾਏ ਬਾਏ ਕਹੀਏ ਤੇ ਇਸ ਤੋਂ ਬਾਅਦ ਚ ਹੁਣ ਆਪਾਂ ਮਿਲਦੇ ਹਾਂ ਜੀ ਤੁਹਾਨੂੰ ਸਵਿਟਜ਼ਰਲੈਂਡ 'ਚ। ਸੋ ਆਹ ਪੁਲ ਜਿਹੜਾ ਵਾ, ਇਹ 'ਚੋਂ ਹੁਣ ਆਪਾਂ ਸਵਿਟਜ਼ਰਲੈਂਡ 'ਚ ਵੜ ਰਹੇ ਹਾਂ ਜੀ ਤੇ ਸਵਿਟਜ਼ਰਲੈਂਡ ਸ਼ੁਰੂ ਹੋ ਗਿਆ ਜੀ। ਤੇ ਆਪਣਾ ਕਿੰਨਾ ਟਾਈਮ ਲੱਗਣਾ? ਢਾਈ ਘੰਟਿਆਂ ਦਾ ਰਾਹ ਹੈ ਜੀ ਜਿੱਥੇ ਅਸੀਂ ਇੰਟਰਲਾਕਨ ਸ਼ਹਿਰ ਜਾਣਾ ਹੈ। ਸੋ ਹੌਲੀ ਹੌਲੀ ਚੱਲਦੇ ਜਾਂਦੇ, ਫਿਰ ਉਹਦੇ ਲਾਗੇ ਥੋੜ੍ਹਾ ਬਹੁਤਾ ਵੇਖਾਂਗੇ। ਘੰਟੇ ਸਿਰਫ ਸਾਡੇ ਕੋਲ ਬਚੇ ਆ ਦਿਨ ਦੇ ਅੱਗੇ ਛੇ ਘੰਟੇ। ਛੇ ਘੰਟਿਆਂ 'ਚ ਅਸੀਂ ਜਿਹੜਾ ਵਾ ਉਹਦੇ 'ਚ ਚਾਰ ਘੰਟੇ ਡਰਾਈਵ ਕਰਨਾ, ਬਾਕੀ ਥੋੜ੍ਹਾ ਬਹੁਤਾ ਦੇਖਣਾ। ਲਓ ਜੀ, ਸਵਿਟਜ਼ਰਲੈਂਡ ਦੀ ਟ੍ਰੇਨ ਵੇਖ ਲਓ, ਇਹ ਮਸ਼ਹੂਰ ਹੈ ਜੀ ਟ੍ਰੇਨ। ਵੈਸੇ ਯੂਰਪ 'ਚ ਸਾਰੇ 'ਚ ਹੀ ਟ੍ਰੇਨਾਂ ਬਹੁਤ ਮਸ਼ਹੂਰ ਆ, ਪਰ ਇਹ ਸਵਿਟਜ਼ਰਲੈਂਡ ਦੀਆਂ ਵੀ ਕਾਫੀ ਮਸ਼ਹੂਰ ਆ, ਲਾਲ ਰੰਗ ਦੀਆਂ ਟ੍ਰੇਨਾਂ। ਤੇ ਰੋਡ ਦੇਖੋ ਤੇ ਪਹਾੜ ਦੇਖੋ, ਕੁਦਰਤੀ ਨਜ਼ਾਰੇ ਦੇਖੋ। ਸਿਰਫ ਇਹ ਹੈ ਕਿ ਅੱਜ ਸਾਡੇ ਕੋਲ ਧੁੱਪ ਨਹੀਂ ਹੈਗੀ, ਅੱਜ ਬੱਦਲ ਹੀ ਬੱਦਲ ਹੈ।
ਰੇਸ ਲਾ ਕੇ ਵੀ।
ਰੇਸ ਲੱਗ ਗਈ ਭਾਈ ਦੀ ਟ੍ਰੇਨ ਦੇ ਨਾਲ, ਹੁਣ ਨਹੀਂ ਮੰਨਦੇ। ਸਿੱਧਾ ਹਾਈਵੇ ਜਾਂਦਾ ਜੀ ਯੂਰਿਕ ਨੂੰ ਤੇ ਆਪਾਂ ਉਹ ਹਾਈਵੇ ਛੱਡ ਕੇ ਹੁਣ ਦੂਜਾ ਰਾਹ ਫੜ ਲੈਣ ਲੱਗੇ ਆ।
A destra e prendi Rietvisstrasse.
ਅਜੇ ਵੀ ਆਪਣਾ ਦੋ ਘੰਟਿਆਂ ਦਾ ਰਸਤਾ ਤਕਰੀਬਨ ਹੈ। ਤੁਸੀਂ ਪੁੱਛੋ ਵੀ ਸਵਿਟਜ਼ਰਲੈਂਡ ਕੀ ਕਰਨ ਆਏ ਆ? ਸਵਿਟਜ਼ਰਲੈਂਡ ਅਸੀਂ ਸੌਣ ਆਏ ਆ। ਭਾਜੀ ਗੱਡੀ ਚਲਾ ਰਹੇ ਪਿਛਲੇ ਦੋ ਘੰਟਿਆਂ ਤੋਂ ਤੇ ਮੈਂ ਲਾਗੇ ਸੁੱਤਾ ਪਿਆ ਸੀਗਾ। ਐਨੀਵੇ ਬਹੁਤ ਕੁਝ ਲੰਘ ਗਿਆ, ਜਦੋਂ ਕਿਤੇ ਅੱਖਾਂ ਖੋਲੀ ਦੀਆਂ ਅਸੀਂ ਸੋਹਣਾ ਸੀਗਾ ਵਿਊ। ਹੁਣ ਤੁਹਾਨੂੰ ਦਿਖਾਉਂਦੇ ਇੱਥੇ ਕੀ ਆ ਵੇਖਣ ਵਾਲਾ। ਤੋ ਉਹ ਸਾਰਨਨ ਸ਼ਹਿਰ ਆ ਭਾਜੀ ਦੱਸ ਰਹੇ, ਤੇ ਉਹ ਲੇਕ ਆ। ਟਨਲਾਂ ਬਹੁਤ ਆਉਂਦੀਆਂ। ਆਹ ਵੇਖੋ ਰੋਡ ਆ ਰਹੀ ਘੁੰਮਦੀ ਘੁਮਾਉਂਦੀ, ਕੁਛ ਕੰਮ ਚੱਲ ਰਿਹਾ ਇੱਥੇ। ਆਹ ਲਾਗੋਂ ਦੀ ਇੱਕ ਵੇਖੋ ਰੋਡ ਪਿੱਛੇ ਨੂੰ ਉੱਪਰ ਨੂੰ ਚੜ੍ਹ ਰਹੀ ਪਹਾੜਾਂ ਦੇ ਵਿੱਚ, ਤੇ ਬੱਸਾਂ ਵੀ ਘੁੰਮ ਰਹੀਆਂ ਜੀ ਉਸੇ ਰਾਹਾਂ ਦੇ ਵਿੱਚ। ਆਹੀ ਹੈ ਜੀ ਸਵਿਟਜ਼ਰਲੈਂਡ, ਬਸ ਇਦਾਂ ਵੈਲੀਆਂ ਬਣੀਆਂ ਹੋਈਆਂ, ਉਹ ਪਹਾੜਾਂ ਦੇ ਉੱਪਰ ਤੱਕ ਵਸੋਂ ਹੈ। ਲੇਕ ਵੇਖੋ ਜੀ, ਹਰੇ ਰੰਗ ਦੀ ਲੇਕ, ਕਿੱਡੀ ਸੋਹਣਾ ਪਾਣੀ, ਹਰਿਆ ਰੰਗ ਪਹਾੜਾਂ ਦਾ ਹੀ ਵਿੱਚ ਜਿਵੇਂ ਕਹਿੰਦੇ ਪਰਛਾਵਾਂ ਪੈਂਦਾ, ਉਹਦਾ ਕਰਕੇ ਹੋਊਗਾ ਸ਼ਾਇਦ। ਆ ਗਈ ਟਨਲ, ਹੁਣ ਤੇ ਗਿਣ ਵੀ ਨਹੀਂ ਸਕਦੇ ਅਸੀਂ ਕਿੰਨੀਆਂ ਕੁ ਟਨਲਾਂ ਨਿਕਲ ਗਈਆਂ ਪਿਛਲੇ ਤਿੰਨ ਦਿਨਾਂ ਦੇ ਵਿੱਚ। ਸੋ ਸਰਕਲ ਹੀ ਸਰਕਲ ਚੱਲ ਰਿਹਾ, ਸਰਕਲ ਹੀ ਸਰਕਲ ਚੱਲ ਰਿਹਾ, ਘੁੰਮੀ ਜਾਓ, ਘੁੰਮੀ ਜਾਓ, ਘੁੰਮੀ ਜਾਓ ਵਾਦੀਆਂ ਦੇ ਵਿੱਚ। ਆ ਮੇਨ ਸ਼ੈਨ ਬਰਨ ਆ ਜੀ, ਇੱਥੇ ਲਾਗੇ ਛਿਆਸੀ ਕਿਲੋਮੀਟਰ। ਇੱਥੇ ਆਪਾਂ ਜਾਵਾਂਗੇ ਰਾਤ ਅੱਜ ਰਹਿਣ ਵਾਸਤੇ, ਪਰ ਉਸ ਤੋਂ ਪਹਿਲਾਂ ਅਜੇ ਪਹਾੜਾਂ ਦੇ ਵਿੱਚ ਘੁੰਮਣਾ ਹੈ, ਹਨੇਰਾ ਹੋਣ ਤੱਕ, ਤਾਂ ਫਿਰ ਬਰਨ ਪਹੁੰਚਣਾ ਹੈ ਸੱਤਰ ਕਿਲੋਮੀਟਰ ਦੂਰ। ਫਾਈਨਲੀ ਆਪਾਂ ਉਸ ਏਰੀਏ 'ਚ ਪਹੁੰਚ ਚੱਲੇ ਹਾਂ ਜਿਹਨੂੰ ਵੇਖਣ ਆਪਾਂ ਆਏ ਹਾਂ, ਤੇ ਸੁੰਦਰਤਾ ਤੇ ਸਵਿਟਜ਼ਰਲੈਂਡ ਦੀ ਮੂੰਹੋਂ ਬੋਲਦੀ ਹੈ ਭਾਈ।
ਲਓ ਜੀ, ਹੁਣ ਨਜ਼ਾਰੇ ਸਵਿਟਜ਼ਰਲੈਂਡ ਦੇ। ਇਹੀ ਦੋ ਕੁ ਏਰੀਏ ਜਿਹੜੇ ਅਸੀਂ ਥੋੜ੍ਹੇ ਸਮੇਂ ਵਿੱਚ ਦੇਖਣ ਵਾਸਤੇ ਆਏ ਆ। ਸ਼ਾਮ ਦੇ ਵੱਜ ਗਏ ਤਕਰੀਬਨ ਸਾਢੇ ਚਾਰ, ਬੱਦਲਵਾਈ ਹੈ। ਚਲੋ ਇੰਨਾ ਸ਼ੁਕਰ ਹੈ ਕਿ ਇਸ ਵੇਲੇ ਮੀਂਹ ਨਹੀਂ ਪੈ ਰਿਹਾ ਸੀ, ਮੀਂਹ ਐਕਸਪੈਕਟ ਕਰ ਰਹੇ ਸੀਗੇ। ਤੇ ਇਹ ਭਾਜੀ ਇਸ ਟਾਊਨ ਦਾ ਕੀ ਨਾਮ ਸੀ ਜਿੱਥੇ ਜਾਣਾ? ਗ੍ਰਿੰਡਲਵਾਲਡ।
ਗ੍ਰਿੰਡਲਵਾਲਡ।
ਹਾਂ, ਗ੍ਰਿੰਡਲਵਾਲਡ। ਤੇ ਦਸ ਕੁ ਕਿਲੋਮੀਟਰ ਰਹਿ ਗਿਆ ਤੇ ਬਹੁਤ ਸੋਹਣਾ ਇਲਾਕਾ ਹੈ, ਫੇਮਸ ਆ ਤਕਰੀਬਨ, one of the most beautiful areas in Switzerland.
ਬਹੁਤ ਸੋਹਣਾ ਹੈ।
ਤੇ ਇੱਥੇ ਹੁਣ ਆਪਾਂ ਜਾ ਰਹੇ ਹਾਂ। ਸੋ ਟ੍ਰੇਨ ਲਾਈਨ ਵੀ ਨਾਲ ਹੋਪਫੁਲੀ ਜੇ ਕੋਈ ਆ ਗਈ ਤੇ ਆਪਾਂ ਨੂੰ ਉਹ ਵੀ ਨਜ਼ਾਰਾ ਦੇਖਣ ਲਈ ਮਿਲੇਗਾ। ਉਹ ਜਿਹੜੇ ਸਾਹਮਣੇ ਪਹਾੜ ਹਨ ਵੇਖੋ, ਉਹਨਾਂ ਦੇ ਉੱਤੇ ਅਜੇ ਵੀ ਬਰਫ਼ ਹੈ, ਜਦੋਂ ਕਿ ਇਹ ਗਰਮੀਆਂ ਦਾ ਸੀਜ਼ਨ ਹੈ। ਤੇ ਸੋਚੋ ਸਿਆਲ ਦੇ ਵਿੱਚ ਇੱਥੇ ਕੀ ਹੁੰਦਾ ਹੋਏਗਾ। ਸਿਆਲ 'ਚ ਤਾਂ ਸਭ ਬਰਫ਼ ਹੀ ਬਰਫ਼ ਹੈ। ਘਰ ਦੇਖੋ ਤੁਸੀਂ ਆਲੇ ਦੁਆਲੇ ਕਿੰਨੇ ਵਧੀਆ ਨਜ਼ਾਰੇ ਆ। ਟ੍ਰੇਨ ਨੂੰ ਯਾਦ ਕਰਦੇ ਸੀ ਕਿ ਟ੍ਰੇਨ ਦੇ ਵੀ ਦਰਸ਼ਨ ਹੋ ਹੀ ਗਏ ਆ।
ਪਰੇ ਵਾਲੀ ਤੁਰ ਤੁਰ ਪਈ ਤੁਰ।
ਖਲੋਤੀ ਹੋਈ ਇੱਥੇ ਸਟੇਸ਼ਨ ਤੇ। ਲਓ ਜੀ, ਤੁਰ ਪਈ ਜੇ। ਤੇ ਆਪਣੇ ਵੀ ਲੋਕ ਖੜੇ ਸੀ ਇੱਥੇ, ਮੈਨੂੰ ਲੱਗਦਾ ਫਾਟਕ ਹੈ ਅੱਗੇ, ਤਾਂ ਹੀ ਆਪਣਾ ਰਾਹ ਦਿੱਤਾ ਹੋਇਆ ਟ੍ਰੈਫਿਕ ਨੇ। ਉਹ ਇੱਕ ਆ ਵੀ ਗਈ ਜੇ, ਦੂਜੇ ਪਾਸੇ ਨੂੰ ਵੀ ਚਲੀ ਗਈ ਜੇ, ਇਹ ਵੀ ਲੰਘ ਚੱਲੀ ਜੇ ਉਧਰ ਨੂੰ। ਸੋ ਟ੍ਰੇਨਾਂ ਵੇਖੋ ਕਿੰਨੀਆਂ ਸੋਹਣੀਆਂ ਵਾ। ਆਹ ਵੀ ਵੇਖੋ ਜੀ ਘਰ, ਐਂ ਲੱਗਦਾ ਨਾ ਜਿਵੇਂ ਸੁਪਨਿਆਂ ਦੀ ਦੁਨੀਆ ਹੁੰਦੀ ਹੈ, ਕਿੰਨੇ ਸਾਫ਼ ਸੁਥਰੇ, ਹਰਿਆਲੀ। ਤੁਸੀਂ ਇੱਕ ਗੱਲ ਨੋਟਿਸ ਕਰਨਾ ਜਦੋਂ ਘਰ ਵੇਖੋਗੇ, ਤਕਰੀਬਨ ਹਰ ਘਰ ਨੇ ਅੱਗੇ ਨਾ ਲਮਕਾਏ ਹੋਏ ਹਨ ਫੁੱਲ। ਬਹੁਤ ਸਾਂਭ ਸੰਭਾਲ ਬੜੀ ਪਿਆਰੀ ਰੱਖੀ ਹੋਈ ਹੈ ਘਰਾਂ ਵਾਲਿਆਂ ਨੇ। ਦੁਨੀਆ 'ਚ ਆਪਣੀ ਖੂਬਸੂਰਤੀ ਵਾਸਤੇ ਹੀ ਮਸ਼ਹੂਰ ਹੈ ਜੀ ਇਹ ਸ਼ਹਿਰ, ਇਹ ਦੇਸ਼। ਆਹ ਦੇਖੋ ਹੁਣ ਫੁੱਲ ਘਰਾਂ ਦੇ ਅੱਗੇ ਲੱਗੇ ਹੋਏ ਫੁੱਲ। ਸੋ ਹੁਣ ਆਪਾਂ ਸਿਟੀ ਸੈਂਟਰ ਜਿਹਦੇ ਕੋਲ ਆ ਗਏ ਜਿਵੇਂ, ਤੇ ਵੇਖੋ ਹੁਣ ਉਹ ਅਗਲੀਆਂ ਬਿਲਡਿੰਗਾਂ ਵੇਖੋ ਫੁੱਲਾਂ ਦੇ ਨਾਲ ਸਜੀਆਂ, ਪਿੰਕ ਰੰਗ ਦੇ ਰੰਗ ਬਰੰਗੇ ਫਲੈਗ ਤੇ ਫੁੱਲ ਰੰਗ ਬਰੰਗੇ। ਲਓ ਜੀ, ਵੇਖੋ ਨਜ਼ਾਰੇ ਹੁਣ ਤੁਸੀਂ। ਇਹੀ ਨਜ਼ਾਰੇ ਆ ਜਿਨ੍ਹਾਂ ਬਦਲੇ ਅਸੀਂ ਤਕਰੀਬਨ ਦੋ ਕੁ ਦਿਨਾਂ ਤੋਂ ਗੱਡੀ ਚਲਾ ਰਹੇ ਹਾਂ। ਆਹ ਵੇਖੋ, ਸਾਡੇ ਕੋਲ ਅੱਜ ਸਮਾਂ ਨਹੀਂ, ਬਹੁਤ ਲੇਟ ਆਏ ਆ। ਆਹ ਹੁੰਦੇ ਆ ਗੰਡੋਲਾ ਜਿਹਨੂੰ ਕਹਿੰਦੇ ਆ, ਉਹ ਥੱਲਿਓਂ ਆ ਰਹੇ ਆ, ਇਹ ਪਹਾੜ ਤੇ ਇੱਧਰ ਨੂੰ ਜਾ ਰਹੇ ਆ। ਔਰ ਇਹ ਇੱਕ ਥਾਂ ਵਾ ਸ਼ਹਿਰ ਦੇ ਵਿੱਚ ਜਿੱਥੋਂ ਕਈ ਪਾਸਿਆਂ ਨੂੰ ਜਾਂਦੇ ਆ। ਜਿਹੜਾ ਦੂਜੇ ਪਾਸੇ ਅਸੀਂ ਉੱਚੇ ਪਹਾੜ ਦੇਖ ਰਹੇ ਹਾਂ ਨਾ, ਉਧਰ ਨੂੰ ਵੀ ਅਸੀਂ ਇਹ ਜਾਂਦੇ ਵੇਖੇ ਆ। ਤੇ ਕਈ ਤਰ੍ਹਾਂ ਦੇ ਹਨ ਜਿਹੜੇ ਜਾਂਦੇ ਹਨ ਲੋਕ, ਤੇ ਖਾਸ ਤੌਰ ਤੇ ਸਿਆਲ 'ਚ ਤਾਂ ਫਿਰ ਬਹੁਤ ਕਮਾਲ ਹੁੰਦੀ ਹੈ, ਲੋਕ ਇੱਥੇ ਜਾਂਦੇ ਤੇ ਸਕੀਇੰਗ ਕਰਦੇ ਆਉਂਦੇ ਆ ਬਰਫ਼ ਦੇ ਨਾਲ। ਇੱਥੇ ਦੇ ਘਰਾਂ ਦੇ ਨਾਲ ਤੁਸੀਂ ਦੇਖੋ, ਇੱਕ ਤੇ ਸੋਹਣਾ ਘਰ ਆ ਜਿਵੇਂ ਨਾ, ਤੇ ਇੱਕ ਇਦਾਂ ਦਾ ਸ਼ੈੱਡ ਜਿਹਾ ਬਣਾਇਆ ਹੁੰਦਾ ਇਹਨਾਂ ਨੇ। ਮੈਨੂੰ ਲੱਗਦਾ ਇਹਦੇ ਵਿੱਚ ਨਾ ਲੱਕੜ ਵਗੈਰਾ ਕਲੈਕਟ ਕਰਕੇ ਰੱਖਦੇ ਕਾਫੀ ਜ਼ਿਆਦੀ, ਕਿਉਂਕਿ ਜਦੋਂ ਬਰਫ਼ਾਂ ਪੈਣੀਆਂ ਸਿਆਲ 'ਚ ਉਦੋਂ ਲੱਕੜ ਲਾ ਕੇ ਤੇ ਫਿਰ ਬੈਠੇ ਰਹਿਣਾ। ਤੇ ਹੁਣ ਵੀ ਇਹ ਲੱਗਣ ਦਿਆ ਕਿ ਟੈਂਪਰੇਰੀ ਜਿਹਾ। ਇੱਥੇ ਨਹੀਂ ਇਕੱਲੇ, ਹੋਰ ਵੀ ਘਰਾਂ ਦੇ ਨਾਲ ਇਹੋ ਜਿਹੇ ਸ਼ੈੱਡ ਦਿਖਾਈ ਦੇ ਰਹੇ ਹਨ। ਉਹ ਦੇਖੋ, ਉਹ ਘਰ ਕਿੰਨਾ ਸੋਹਣਾ ਹੈ ਜਿਹਦੇ ਉੱਤੋਂ ਦੀ ਨਾਲੋਂ ਦੀ ਗੰਡੋਲੇ ਨਿਕਲ ਰਹੇ ਆ, ਤੇ ਉਹਦੇ ਆ ਵੀ ਥੱਲੇ ਵੇਖੋ ਬਣਿਆ ਹੋਇਆ। ਚਲੋ ਜੀ, ਇਹ ਪਿੰਡ ਤੇ ਆਪਾਂ ਲਿਆ ਵੇਖ, ਪੰਜ ਮਿੰਟ ਖਲੋ ਵੀ ਲਿਆ। ਹੁਣ ਆਪਾਂ ਚੱਲੇ ਅੱਗੇ। ਅਗਲਾ ਪਿੰਡ ਜਿਹੜਾ ਇੱਥੋਂ ਅੱਧਾ ਘੰਟਾ ਦੂਰ ਹੈ, ਉੱਥੇ ਵੀ ਜਾ ਕੇ ਤੁਹਾਨੂੰ ਨਜ਼ਾਰੇ ਦਿਖਾਉਂਦੇ ਆ। ਇੱਧਰ ਵੇਖੋ, ਹੋਰ ਵੀ ਗੰਡੋਲੇ ਹਨ ਜਿਹੜੇ ਉਹ ਦੂਰ ਤੱਕ ਪਹਾੜ ਦੇ ਉੱਤੇ ਜਾ ਰਹੇ ਹਨ। ਉਹ ਖੰਭਾ ਦੂਰ ਪਹਾੜ ਦੇ ਉੱਤੇ ਦਿਖਾਈ ਦਿੰਦਾ ਹੈ। ਭਾਜੀ, ਕਿਹੜੇ ਸ਼ਹਿਰ ਆ ਗਏ ਆਪਾਂ?
ਲਾਊਟਰਨ ਬਰਨਨ।
ਇਹ ਕਿਹੜੇ ਦੇਸ਼ 'ਚ ਆ?
ਇਹ ਜੀ ਸਵਿਸ ਦਾ ਸਭ ਤੋਂ ਵੱਧ ਝਰਨਿਆਂ ਵਾਲਾ ਪਿੰਡ ਹੈ ਜੀ। ਪਿੰਡ ਛੋਟਾ ਜਿਹਾ ਪਰ ਝਰਨੇ ਬਹੁਤ ਨੇ ਇੱਥੇ।
ਅਸੀਂ ਪੜ੍ਹਦੇ ਸੀ, ਇੱਥੇ ਲਿਖਿਆ ਸੀ ਕਿ ਬਹੱਤਰ ਝਰਨੇ ਆ ਇਹਦੇ ਲਾਗੇ। ਬਹੱਤਰ ਤਾਂ ਨਹੀਂ, ਅਸੀਂ ਤੁਹਾਨੂੰ ਹੁਣ ਵਿਖਾਉਣੇ। ਸੂਰਜ ਤਕਰੀਬਨ ਤਕਰੀਬਨ ਡੁੱਬ ਗਿਆ, ਵੈਸੇ ਡੁੱਬਣ ਦਾ ਜੇ ਟਾਈਮ ਨਹੀਂ ਆ ਪਰ ਬੱਦਲਾਂ ਨੇ। ਪਰ ਆਹ ਵਾ ਜਿਹੜਾ ਸਭ ਤੋਂ ਫੇਮਸ ਆ, ਕਿਉਂਕਿ ਬਿਲਕੁਲ ਪਿੰਡ ਦੇ ਨਾਲ ਆ। ਵੈਸੇ ਇੱਥੇ ਹੀ ਨਾਲ ਹੀ ਇੱਕ ਹੋਰ ਅੱਗੇ ਵੀ ਦਿਖਾਈ ਦੇ ਰਿਹਾ। ਪਹਾੜਾਂ ਦੀਆਂ ਤੇ ਉਹੋ ਹੀ ਕਹਾਣੀਆਂ, ਉੱਚੇ ਉੱਚੇ ਪਹਾੜ, ਉਹੋ ਹੀ ਸੁੰਦਰਤਾ। ਸੋ ਅਸੀਂ ਵੀ ਹੁਣ ਜਾਂਦੇ ਹਾਂ, ਸਾਡੇ ਕੋਲ ਦਸ ਕੁ ਮਿੰਟ ਹੈਗੇ ਹਨੇਰਾ ਹੋਣ ਤੋਂ ਪਹਿਲਾਂ ਉਹ ਝਰਨੇ ਦੇ ਥੱਲੇ ਜਾ ਕੇ ਆਉਂਦੇ ਹਾਂ। ਉਹਦੇ ਲਈ ਚੜ੍ਹਾਈ ਚੜ੍ਹਨੀ ਪੈਣੀ ਹੈ। ਤੁਹਾਨੂੰ ਇੱਕ ਗੱਲ ਦੱਸਦੇ ਹਾਂ, ਕੱਲ੍ਹ ਨਾਰਥ ਇਟਲੀ 'ਚ ਵੀ ਦੋ ਤਿੰਨ ਥਾਵਾਂ ਦੇ ਉੱਤੇ ਪੈਸੇ ਲੱਗਦੇ ਸੀ ਵਾਸ਼ਰੂਮ ਜਾਣ ਦੇ। ਇਸ ਸਵਿਟਜ਼ਰਲੈਂਡ 'ਚ ਵੀ ਜਿੰਨੀ ਵਾਰੀ ਗਏ ਆ, ਤੁਹਾਨੂੰ ਇੱਕ ਯੂਰੋ ਦੇਣਾ ਪੈਂਦਾ, ਫਿਰ ਤੁਸੀਂ ਵਾਸ਼ਰੂਮ ਜਾ ਸਕਦੇ ਆ। ਤੇ ਅਸੀਂ ਜਰਮਨੀ 'ਚ ਵੀ ਦੇਖਿਆ ਸੀਗਾ ਤੇ ਆਸਟਰੀਆ 'ਚ ਵੀ ਦੇਖਿਆ, ਹਰ ਥਾਂ ਤਕਰੀਬਨ ਜਦੋਂ ਤੁਸੀਂ ਪੈਟਰੋਲ ਪੰਪ 'ਤੇ ਵੀ ਜਾਂਦੇ ਆ ਨਾ ਤੇਲ ਪਵਾ ਕੇ ਵੀ, ਫਿਰ ਵੀ ਤੁਹਾਨੂੰ ਇੱਕ ਯੂਰੋ ਦੇਣਾ ਪੈਂਦਾ ਤੇ ਫਿਰ ਜਾ ਕੇ ਤੁਸੀਂ ਵਾਸ਼ਰੂਮ ਯੂਜ਼ ਕਰ ਸਕਦੇ ਆ। ਸਮਿਟਰੀ ਵੀ ਚਲੋ ਬਹੁਤ ਸਾਰੀਆਂ ਦੇਖੀਆਂ, ਪਰ ਆਹ ਦੇਖੋ ਚਲੇ ਤੇ ਗਏ ਜਾਣ ਵਾਲੇ, ਪਰ ਵੇਖੋ ਫੁੱਲ ਉਹਨਾਂ ਦੀ ਯਾਦ ਵਿੱਚ ਕਿੰਨੇ ਸੋਹਣੇ ਸੋਹਣੇ ਫੁੱਲ ਲੱਗੇ ਹੋਏ ਸਮਿਟਰੀਜ਼ ਦੇ ਵਿੱਚ। ਵਾਹ ਜੀ ਵਾਹ। ਚਲੋ ਚੱਲੀਏ ਫੁਹਾਰੇ ਵੱਲ ਨੂੰ। ਸਭ ਤੋਂ ਪਹਿਲਾਂ ਤੇ ਭਾਈ ਸਾਹਿਬ ਜੀ ਦਾ ਬਹੁਤ thanks ਆ, ਜਿਹੜੇ ਪਿਛਲੇ ਤਿੰਨ ਦਿਨਾਂ ਤੋਂ ਕੰਟੀਨਿਊਸਲੀ ਗੱਡੀ ਚਲਾ ਰਹੇ ਆ ਤੇ ਸਾਨੂੰ ਇਹ ਸੋਹਣੀਆਂ ਥਾਵਾਂ ਦਿਖਾ ਰਹੇ। ਭਾਈ ਸਾਹਿਬ ਜੀ, ਬਹੁਤ ਬਹੁਤ ਧੰਨਵਾਦ ਆ।
ਸੌਂ ਲਏ ਜੀ, ਸੌਂ ਲਏ, ਬਹੁਤ ਵਧੀਆ ਸੌਂ ਲਏ ਸੀਗੇ। ਦੋ ਦੋ ਰਾਤਾਂ ਅੱਛੀ ਨੀਂਦ ਕਰੀ ਹੈ।
ਚਲੋ ਤੇ ਮਹਾਰਾਜ ਕਿਰਪਾ ਕਰੇ।
ਨੋ ਪ੍ਰੋਬਲਮ।
ਆਹ ਵੇਖੋ ਜੀ ਰਾਹ ਜਾਂਦਾ, ਆਹ ਵੇਖੋ ਉੱਪਰ ਜਾ ਰਹੇ ਲੋਕ ਹੁਣ। ਤੇ ਵੈਸੇ ਤੇ ਜਾਂਦੇ ਜਾਂਦੇ ਲੋਕ ਨਾ ਤੁਸੀਂ ਦੇਖੋਗੇ ਉਹ ਪਾਣੀ ਡਿੱਗਦਾ ਹੈ ਨਾ ਜਿਹੜਾ, ਪਾਣੀ ਦੇ ਪੈਰਾਂ ਜਿਹਿਆਂ 'ਚ ਵੀ ਲੋਕ ਪਹੁੰਚੇ ਹੋਏ ਹਨ। ਆਹ ਦੇਖੋ ਮਿਡਲ ਆਫ ਸਕਰੀਨ ਦੇ ਵਿੱਚ। ਪਰ ਕਿਉਂਕਿ ਛਿੱਟਾਂ ਆ ਰਹੀਆਂ ਹਨ ਤੇ ਕਿਉਂਕਿ ਅਸੀਂ ਅਜੇ ਡੇਢ ਘੰਟਾ ਅੱਗੇ ਜਾਣਾ ਹੈ ਤੇ ਕਿਉਂਕਿ ਸੂਰਜ ਡੁੱਬ ਗਿਆ ਹੈ ਤੇ ਕਿਉਂਕਿ ਅਸੀਂ ਕੱਲ੍ਹ ਨੂੰ ਆਸਟ੍ਰੇਲੀਆ ਨੂੰ ਵੀ ਜਾਣਾ ਹੈ ਤੇ ਕਿਉਂਕਿ ਅਸੀਂ ਬਹੁਤ ਥੱਕੇ ਹੋਏ ਹਾਂ, ਇਸ ਕਰਕੇ ਅਸੀਂ ਫੈਸਲਾ ਕੀਤਾ ਕਿ ਅਸੀਂ ਹੁਣ ਕਿਤੇ ਨਹੀਂ ਜਾਣਾ, ਉਹਨੂੰ ਫੁਹਾਰੇ ਨੂੰ ਦੂਰੋਂ ਹੀ ਦੇਖਾਂਗੇ। ਆਹ ਫੁਹਾਰਾ ਹੈ ਜੀ ਜਿਹੜਾ ਬਹੁਤ ਸੋਹਣਾ ਡਿੱਗ ਰਿਹਾ, ਪਾਣੀ ਬਹੁਤ ਜ਼ਿਆਦਾ ਤੇ ਨਹੀਂ ਹੈ ਪਰ ਫਿਰ ਵੀ ਬਹੁਤ ਵਰਥ ਵਾਈਲ ਹੈ ਇੱਥੇ ਆਉਣਾ। ਪਿੰਡ ਦਾ ਨਾਂ ਲਿਖਿਆ ਹੋਇਆ ਹੈ, ਇਹ ਦੁਨੀਆ ਵਿੱਚ ਸਭ ਤੋਂ ਖੂਬਸੂਰਤ ਪਿੰਡਾਂ ਦੇ ਵਿੱਚ ਇਹਦਾ ਨਾਂ ਆਉਂਦਾ ਹੈ ਜੀ। ਸੋ ਇੱਥੇ ਵੇਖੋ ਬਹੱਤਰ ਇੱਦਾਂ ਦੇ ਵਾਟਰਫਾਲ ਹਨ ਆਲੇ ਦੁਆਲੇ ਇਸ ਪਿੰਡ ਦੇ। ਵੈਸੇ ਤੇ ਸਾਰਾ ਦਿਨ ਮੀਂਹ ਪੈਣਾ ਸੀ, ਪਰ ਮਹਾਰਾਜ ਨੇ ਬੜੀ ਵਧੀਆ ਰੱਖਿਆ, ਮੀਂਹ ਬਹੁਤ ਘੱਟ ਪਿਆ ਸੀ। ਚਲੋ ਚੱਲਦੇ ਰਹੇ ਹਾਂ। ਚੌਵੀ ਘੰਟਿਆਂ ਦੇ ਵਿੱਚ ਪੰਜ ਦੇਸ਼ ਤੇ ਬਹੁਤ ਵਧੀਆ, ਜਿਹ 'ਚੋਂ ਇੱਕ ਦੋ ਵਾਰੀ ਇੱਕ ਦੋ ਦੇਸ਼ਾਂ 'ਚੋਂ ਨਿਕਲ ਨਿਕਲ ਕੇ ਵੀ ਵੜੇ ਤੇ ਪਹੁੰਚ ਗਏ ਸਵਿਟਜ਼ਰਲੈਂਡ। ਹੁਣ ਸ਼ਾਮ ਪੈ ਗਈ ਹੈ। ਇੱਥੋਂ ਆਪਣਾ ਹੁਣ ਡੇਢ ਘੰਟੇ ਦਾ ਰਸਤਾ ਹੈ ਜਿੱਥੇ ਆਪਾਂ ਜਾ ਕੇ ਇੱਕ ਵੀਰ ਕੋਲ ਰਾਤ ਰੁਕਣਾ ਹੈ ਤੇ ਕੱਲ੍ਹ ਨੂੰ ਫਿਰ ਆਪਣੀ ਇੱਥੋਂ ਯਾਤਰਾ ਸ਼ੁਰੂ ਹੋ ਜਾਣੀ ਹੈ ਜੀ ਆਸਟ੍ਰੇਲੀਆ ਦੀ।
ਮੀਂਹ ਅਜੇ ਵੀ ਪੈਣ ਦਿਆ, ਮੀਂਹ ਨੇ ਸਾਨੂੰ ਰੁਕਣ ਨਹੀਂ ਦਿੱਤਾ ਰਸਤੇ 'ਚ। ਤਕਰੀਬਨ ਸਾਡਾ ਦਸ ਕੁ ਮਿੰਟ ਦਾ ਰਸਤਾ ਹੋ ਰਹਿ ਗਿਆ। ਆਹ ਵੇਖੋ ਮੱਕੀ ਦੀ ਖੇਤੀ, ਆਹ ਘਾਹ ਸੀ ਜਿਹੜਾ ਵੱਢਿਆ ਹੋਇਆ ਤੇ ਆਹ ਘਾਹ ਦੇ ਉੱਤੋਂ ਜੈਲੋ ਦਿਖ ਰਿਹਾ ਸੂਰਜਮੁਖੀ। ਹੁਣ ਤੁਹਾਨੂੰ ਚੀਜ਼ ਦਿਖਾਉਂਦੇ ਆ। ਵੇਖੋ ਦੁਕਾਨ ਲੱਗੀ ਹੋਈ, ਆਪਣੇ ਆਪ ਦੁਕਾਨ ਲੱਗੀ ਹੋਈ ਹੈ ਇੱਕ। ਇਹਦੇ ਉੱਤੇ ਬਹੁਤ ਸਾਰੀਆਂ ਰੇਹੜੀਆਂ ਹਨ ਜਿਨ੍ਹਾਂ ਦੇ ਉੱਤੇ ਸਬਜ਼ੀਆਂ ਪਈਆਂ ਹੋਈਆਂ ਹਨ। ਤੇ ਆਹ ਜਿਹੜਾ ਆਪਾਂ ਇਹਨੂੰ ਕੀ ਕਹਿੰਦੇ ਜਿਹੜਾ ਖਾਂਦੇ ਆ, ਹਲਵਾ, ਹਲਵਾ ਕੱਦੂ ਟਾਈਪ ਜਿਹਾ, ਉਹਦੀਆਂ ਹੀ ਵੈਰਾਈਟੀਆਂ ਬਹੁਤ ਸਾਰੀਆਂ। ਇਹ ਕੱਦੂ ਹੀ ਹੈ ਸਾਰੇ। ਸੋ ਬਹੁਤ ਸਾਰੇ ਢੇਰ ਲੱਗੇ ਵੇਖੋ, ਕੱਲੇ ਕੱਲੇ ਦੇ ਉੱਤੇ ਉਹਦਾ ਪ੍ਰਾਈਸ ਲੱਗਾ ਹੋਇਆ ਦਸ, ਗਿਆਰਾਂ ਯੂਰੋ ਇਦਾਂ ਯੂਰੋ 'ਚ, ਜਾਂ ਜਿਹੜਾ ਇਹਨਾਂ ਦਾ ਫਰੈਂਕ ਚੱਲਦਾ ਇੱਥੇ ਉਹਦੇ ਪ੍ਰਾਈਸ ਲੱਗੇ ਆ। ਬੰਦਾ ਇੱਥੇ ਕੋਈ ਵੀ ਨਹੀਂ, ਹੈਰਾਨੀ ਦੀ ਗੱਲ ਆ, ਬੰਦਾ ਇੱਕ ਵੀ ਨਹੀਂ ਇੱਥੇ ਹੈਗਾ। ਉਹੀ ਵੇਖਣ ਦੇ ਸੀ ਵੀ ਕਿੱਥੇ ਪੈਸੇ ਪਾ ਕੇ ਜਾਂਦੇ ਹੋਣਗੇ, ਸ਼ਾਇਦ ਉੱਥੇ ਕੋਈ ਥਾਂ ਹੋਵੇ ਜਿੱਥੇ ਆਪੇ ਲੈ ਜਾਓ ਤੇ ਪੈਸੇ ਪਾ ਜਾਓ। ਪਰ ਬਹੁਤ ਜ਼ਿਆਦਾ ਰੱਖਿਆ ਇਹ, ਤੇ ਰਾਤ ਵੀ ਇੱਥੇ ਹੀ ਪਏ ਰਹਿਣੇ ਆ ਤੇ ਇਹ ਇਹਨਾਂ ਨੂੰ ਕਿਸੇ ਨੇ ਵੀ ਨਹੀਂ ਲੈ ਕੇ ਜਾਣਾ, ਇਦਾਂ ਹੀ ਪਏ ਰਹਿਣੇ ਆ। ਆਪਣੇ ਹੁੰਦੇ ਤੇ ਫ੍ਰੀ 'ਚ ਸਬਜ਼ੀ ਬੜੀ ਬਣਾਇਆ ਕਰਨੀ ਸੀ, ਲੋਕਾਂ ਨੇ ਚੱਕ ਕੇ ਲੈ ਜਾਇਆ ਕਰਨਾ। ਵੇਖੋ ਕਿੰਨੀਆਂ ਰੇਹੜੀਆਂ ਲੱਗੀਆਂ ਹੋਈਆਂ। ਹੋਰ ਫਿਰ ਸਭੀ ਵੀਰ ਠੀਕ ਠਾਕ ਹੈ?
ਹਾਂਜੀ, ਖਾਲਸਾ ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਕਿੱਦਾਂ, ਠੀਕ ਆ? ਪਹੁੰਚ ਗਏ ਠੀਕ ਠਾਕ?
ਬਹੁਤ ਵਧੀਆ, ਮਿਲ ਹੀ ਗਏ ਫਿਰ ਆਪਾਂ। ਹੈ ਹਾਂ, ਅਸੀਂ ਸਵਿਟਜ਼ਰਲੈਂਡ ਆਉਣਾ ਸੀਗਾ, ਫਿਰ ਪ੍ਰੋਗਰਾਮ ਕੈਂਸਲ ਕੀਤਾ, ਪਰ ਫਿਰ ਬਣ ਹੀ ਗਿਆ।
ਹੋਰ ਹੋਰ ਹਾਂਜੀ ਹਾਂਜੀ।
ਇਸੇ ਵੀਰ ਨੂੰ ਮਿਲਣ ਆਉਣਾ ਸੀ, ਆ ਗਏ ਅੱਜ। ਤੁਹਾਡੇ ਪਿੰਡ ਦਾ ਨਾਂ ਕੀ ਇਹਦਾ?
ਇਹਦਾ ਥਿਊਰੀਗਨ।
ਥਿਊਰੀਗਨ।
ਹਾਂਜੀ ਹਾਂਜੀ।
ਚਲੋ ਚਲੋ ਠੀਕ ਹੈ, ਵਧੀਆ। ਸੰਗਤ ਜੀ ਵੇਖੋ ਸਵਿਟਜ਼ਰਲੈਂਡ ਦੇ ਇੱਕ ਛੋਟੇ ਜਿਹੇ ਪਿੰਡ ਦੇ ਵਿੱਚ ਗੁਰਦੁਆਰਾ ਸਾਹਿਬ ਜੀ ਦੇ ਬਿਲਕੁਲ ਜਿਵੇਂ Punjab 'ਚ ਆਪਣੇ ਸਥਾਨ ਹੁੰਦੇ ਉਦਾਂ ਦੇ ਹੀ। ਮੀਂਹ ਕਾਫੀ ਤੇਜ਼ ਪੈ ਰਿਹਾ ਜੀ, ਨਿਸ਼ਾਨ ਸਾਹਿਬ ਜੀ ਝੂਲ ਰਹੇ ਹਨ ਜੀ। ਉੱਪਰ ਗੁੰਬਦ ਦੇ ਦਰਸ਼ਨ ਕਰੋ ਤੇ ਲਾਗੇ ਇੱਕ ਟਾਵਰ ਹੈ। ਇਹ ਗੁਰਦੁਆਰਾ ਸਾਹਿਬ ਜੀ, ਹਾਂਜੀ, ਇਹ ਇੱਥੇ ਦੀ ਕਮਿਊਨਿਟੀ, ਇਹ ਬਰਨ ਸ਼ਹਿਰ ਤੋਂ ਜਿਹੜਾ ਯੂਰਕ ਵੱਲ ਨੂੰ ਮੇਨ ਰਾਜਧਾਨੀ ਦੇ ਅੱਧ ਜਿਹਦੇ ਵਿੱਚ ਪੈਂਦਾ ਹੈ ਜੀ ਗੁਰਦੁਆਰਾ ਸਾਹਿਬ ਜੀ। ਆਪਾਂ ਅੰਦਰ ਜਾ ਕੇ ਮਹਾਰਾਜ ਨਮਸਕਾਰ ਕਰਕੇ ਆਈਏ। ਬੋਰਡ ਲੱਗਾ ਹੋਇਆ ਜੀ ਵੀ ਗੁਰਦੁਆਰਾ ਸਾਹਿਬ ਦੋ ਹਜ਼ਾਰ ਦੋ 'ਚ ਬਣਨਾ ਸ਼ੁਰੂ ਹੋਇਆ ਸੀ, ਦੋ ਹਜ਼ਾਰ ਛੇ ਦੇ ਵਿੱਚ ਸਮਾਪਤੀ ਹੋਈ ਹੈ ਤੇ ਗੁਰੂ ਸਾਹਿਬ ਜੀ ਨੇ ਕਿਰਪਾ ਕੀਤੀ ਹੈ। ਇਹ ਕੁਛ ਪਰਿਵਾਰਾਂ ਦੇ ਨਾਂ ਲਿਖੇ ਹੋਏ ਹਨ ਜਿਨ੍ਹਾਂ ਕੋਲੋਂ ਮਹਾਰਾਜ ਨੇ ਸੇਵਾ ਲਈ। ਧੰਨਵਾਦ ਜੀ, ਸ਼ੁਕਰ ਹੈ। ਸੋ ਅੰਦਰ ਵੜਦਿਆਂ ਸਾਰੀ ਕੁਝ ਕਮਰੇ ਹਨ ਤੇ ਪਿੱਛੇ ਲੰਗਰ ਹਾਲ ਹੈ। ਆਹ ਲੰਗਰ ਹਾਲ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਠਾਕ ਜੀ ਫੌਜੋ? ਗੁਰੂ ਸਾਹਿਬ ਕਿਰਪਾ ਕਰਨ। ਅੱਜ ਦੀ ਵੀਡੀਓ ਦੀ ਸਾਂਝ ਇੱਥੇ ਤੱਕ ਹੀ ਹੈ। ਤੁਸੀਂ ਚੈਨਲ ਜਰੂਰ ਸਬਸਕ੍ਰਾਈਬ ਕਰੋ, ਨਿਸ਼ਾਨ ਸਿੰਘ ਆਸਟ੍ਰੇਲੀਆ। ਹੋਰ ਭੈਣ ਭਰਾਵਾਂ ਨੂੰ ਜਰੂਰ ਦੱਸਿਆ ਕਰੋ। ਗੁਰੂ ਸਾਹਿਬ ਕਿਰਪਾ ਕਰਨ, ਅਰਦਾਸ ਕਰਨੀ, ਸੇਵਾ ਲੈਂਦੇ ਰਹਿਣ। ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਦੋਸਤੋ, ਅੱਜ ਦੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਕਿਰਪਾ ਕਰਕੇ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਆ ਕਿਸੇ ਹੋਰ ਵੀਡੀਓ ਦੇ ਵਿੱਚ ਕਿਸੇ ਹੋਰ ਲੋਕੇਸ਼ਨ ਤੇ। ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ।